ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ 6 ਤੋਂ ਲੈ ਕੇ 10 ਜਨਵਰੀ 2025 ਮੌਸਮ ਕਿਵੇਂ ਦਾ ਰਹੇਗਾ। ਪੰਜਾਬ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋਇਆ ਸੀ 5 ਤਰੀਕ 6 ਤਰੀਕ ਦੇ ਕਰੀਬ, ਪਰ ਉਹ ਜਿਹੜਾ ਮੀਂਹ ਸਾਨੂੰ ਖਾਸ ਤੌਰ ਤੇ ਮਾਝੇ ਅਤੇ ਉੱਤਰੀ ਪੰਜਾਬ ਦੇ ਇਲਾਕੇ ਵਿੱਚ ਦੇਖਣ ਨੂੰ ਮਿਲਿਆ। ਖਾਸ ਤੌਰ ਤੇ ਅੰਮ੍ਰਿਤਸਰ, ਤਰਨਤਾਰਨ ਤੋਂ ਹੁੰਦਾ ਹੋਇਆ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ ਤੱਕ। ਪਰ ਪੰਜਾਬ ਦੇ ਅਗਲੇ ਜ਼ਿਲ੍ਹੇ ਜਿਹੜੇ ਦੱਸੇ ਗਏ ਸੀ, ਖਾਸ ਤੌਰ ਤੇ ਰੂਪਨਗਰ, ਚੰਡੀਗੜ੍ਹ, ਮੋਹਾਲੀ ਤੱਕ ਇਹ ਸਿਸਟਮ ਪਹੁੰਚਦਾ ਪਹੁੰਚਦਾ ਕਮਜ਼ੋਰ ਹੋ ਚੁੱਕਿਆ ਸੀ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਜੋ ਦੇਖਣ ਨੂੰ ਮਿਲ ਰਹੀ ਸੀ, ਉਸ ਦੇ ਉਲਟ ਕੋਈ ਬਹੁਤ ਵਧੀਆ ਮੀਂਹ ਨਹੀਂ ਹੋਇਆ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਸਿਸਟਮ ਪਹਾੜੀ ਖੇਤਰਾਂ ਵਿੱਚ ਬਰਕਰਾਰ ਨੇ। ਪੰਜਾਬ ਦੇ ਵਿੱਚ ਵੀ ਹਾਲਾਤ ਕੋਈ ਖਰਾਬ ਦਿਖਾਈ ਨਹੀਂ ਦੇ ਰਹੇ, ਮੌਸਮ ਠੀਕ ਹੁੰਦਾ ਦਿਖਾਈ ਦੇ ਰਿਹਾ ਹੈ। ਸਵੇਰ ਤੋਂ ਹੀ ਚੰਗੀ ਧੁੱਪ ਲੱਗਣ ਦੀ ਉਮੀਦ ਹੈ ਅਤੇ ਪੰਜਾਬ ਦੇ ਵਿੱਚ ਜਿਹੜੇ ਤਾਪਮਾਨ ਦੀ ਗੱਲ ਕੀਤੀ ਜਾਵੇ, ਉਹ ਠੀਕ ਠਾਕ ਬਣੇ ਹੋਏ ਨੇ। ਕੱਲ੍ਹ ਚੰਗੀ ਧੁੱਪ ਲੱਗੀ ਸੀ, ਜਿਸ ਦੇ ਕਾਰਨ ਪੰਜਾਬ ਦਾ ਥੋੜ੍ਹਾ ਜਿਹਾ ਮੌਸਮ ਨਿੱਘਾ ਵੀ ਹੋ ਚੁੱਕਿਆ ਹੈ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਦੇ ਹਾਂ 5 ਤਰੀਕ ਤੋਂ ਲੈ ਕੇ ਜੋ ਸਿਸਟਮ ਬਣਿਆ ਸੀ, ਉਸ ਦੇ ਅਸਰ ਤੋਂ ਬਾਅਦ ਹੁਣ ਆਉਂਦੇ ਦਿਨਾਂ ਵਿੱਚ ਕਿਹੜਾ ਅਸਰ ਦਿਖਾਈ ਦੇਵੇਗਾ, ਤਾਂ 6, 7, 8 ਅਤੇ 9, 10 ਤਰੀਕ ਤੱਕ ਜਿਹੜੇ ਮੌਸਮ ਹੁਣ ਠੀਕ ਠਾਕ ਬਣੇ ਰਹਿਣ ਦੀ ਉਮੀਦ ਹੈ। ਪੰਜਾਬ ਦੇ ਵਿੱਚ ਪੱਛਮੀ ਹਵਾ ਦੀ ਵਾਪਸੀ ਹੋ ਚੁੱਕੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੱਛਮੀ ਹਵਾ ਜਦੋਂ ਵੀ ਆਉਂਦੀ ਹੈ ਤਾਂ ਮੌਸਮ ਅਕਸਰ ਹੀ ਪੰਜਾਬ ਦਾ ਸਾਫ਼ ਹੋ ਜਾਂਦਾ ਹੈ, ਜਿਸ ਦੇ ਨਾਲ ਮੀਂਹ ਦੀ ਗਤੀਵਿਧੀਆਂ ਦੇ ਵਿੱਚ ਫਿਲਹਾਲ ਠੱਲ੍ਹ ਪੈਂਦੀ ਦਿਖਾਈ ਦੇ ਰਹੀ ਹੈ। ਕਿਸੇ ਤਰੀਕੇ ਦੇ ਹੁਣ ਨਵੇਂ ਸਿਸਟਮ ਦੀ ਐਂਟਰੀ ਪੰਜਾਬ ਵਿੱਚ 10 ਤਰੀਕ ਤੱਕ ਦਿਖਾਈ ਨਹੀਂ ਦੇ ਰਹੀ। ਗੱਲ ਕਰਾਂਗੇ ਤਾਪਮਾਨ ਦੀ। ਹੁਣ ਤਾਪਮਾਨ ਜਿਹੜੇ ਨੇ ਉਹ 15 ਤੋਂ ਲੈ ਕੇ ਥੋੜ੍ਹੇ ਬਹੁਤੇ ਇੱਕ ਅੱਧਾ ਡਿਗਰੀ ਘਟਣ ਦੀ ਉਮੀਦ ਵੀ ਹੈ ਅਤੇ ਥੋੜ੍ਹੇ ਬਹੁਤੇ ਵਧਣ ਦੀ ਉਮੀਦ ਵੀ ਹੈ, ਯਾਨੀ ਕਿ ਐਵਰੇਜ ਤਾਪਮਾਨ 13 ਤੋਂ ਲੈ ਕੇ 16-17 ਡਿਗਰੀ ਤੱਕ ਦਿਨ ਦੇ ਬਣੇ ਰਹਿਣ ਦੀ ਉਮੀਦ ਹੈ। ਰਾਤ ਦੇ ਤਾਪਮਾਨ ਜਿਹੜੇ 2 ਤਰੀਕ ਤੋਂ ਲੈ ਕੇ 4 ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਮਤਲਬ ਕਿ ਹੁਣ ਕੋਈ ਬਹੁਤ ਵੱਡਾ ਬਦਲਾਅ ਸਾਨੂੰ 5-6 ਤਰੀਕ ਤੋਂ ਲੈ ਕੇ 10 ਤਰੀਕ ਤੱਕ ਮੌਸਮ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ, ਜੋ ਕਿ ਇੱਕ ਚੰਗੀ ਗੱਲ ਹੈ। ਗੱਲ ਕਰਾਂਗੇ ਕਿਸਾਨਾਂ ਦੇ ਪੱਖ ਤੋਂ ਤਾਂ ਹਲਕੇ ਦਰਮਿਆਨੇ ਸਾਨੂੰ ਹੁਣ ਧੁੰਦ ਜਿਹੜੀ ਹੈ ਥੋੜ੍ਹੀ ਬਹੁਤੀ ਸਵੇਰ ਅਤੇ ਸ਼ਾਮ ਨੂੰ ਦੇਖਣ ਨੂੰ ਜ਼ਰੂਰ ਮਿਲੇਗੀ, ਪਰ ਦੁਪਹਿਰ ਨੂੰ ਥੋੜ੍ਹੇ ਬਹੁਤੇ ਹੁਣ ਚਾਂਸ ਜਿਹੜੇ ਧੁੱਪ ਦੇ ਨਿਕਲਦੇ ਹੋਏ ਦਿਖਾਈ ਦੇ ਰਹੇ ਨੇ। ਜਦੋਂ ਤੱਕ ਧੁੱਪ ਨਹੀਂ ਨਿਕਲੇਗੀ ਤਾਂ ਕਣਕ ਦੀ ਫਸਲ ਨੂੰ ਵੀ ਕੋਈ ਬਹੁਤ ਚੰਗੀ ਗਰੋਥ ਦੀ ਉਮੀਦ ਨਹੀਂ ਕੀਤੀ ਜਾ ਸਕੇਗੀ। ਪਰ ਹਾਂ, ਹੁਣ ਉਮੀਦ ਬਣ ਰਹੀ ਹੈ ਕਿ ਇਹ 4-5 ਦਿਨ ਜਿਹੜੇ ਹਨ, ਇਹਨਾਂ ਵਿੱਚ ਲਗਾਤਾਰ ਦੁਪਹਿਰ ਦੇ ਸਮੇਂ ਚੰਗੀ ਧੁੱਪ ਦੇਖਣ ਨੂੰ ਮਿਲੇਗੀ। ਆਉਂਦੇ ਮੀਂਹ ਦੀ ਸੰਭਾਵਨਾ ਦੀ ਗੱਲ ਕੀਤੀ ਜਾਵੇ ਤਾਂ ਆਉਂਦਾ ਜਿਹੜਾ ਮੀਂਹ ਦੀ ਸੰਭਾਵਨਾ ਦੀ ਅਲਰਟ ਨੇ ਉਹ ਸਾਨੂੰ ਲੋਹੜੀ ਦੇ ਨੇੜੇ ਤੇੜੇ ਹਨ। ਲਗਭਗ ਮਕਰ ਸੰਕ੍ਰਾਂਤੀ ਦੇ ਨੇੜੇ ਤੇੜੇ ਅਕਸਰ ਹੀ ਮੀਂਹ ਦੇਖਣ ਨੂੰ ਮਿਲਦਾ ਹੈ। ਤਾਂ 11 ਤਰੀਕ ਤੋਂ ਲੈ ਕੇ 14 ਤਰੀਕ ਦੇ ਵਿਚਕਾਰ ਫਿਰ ਇੱਕ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਿਹਾ ਹੈ।
ਜਿਹਦੇ ਬਾਰੇ ਇਹੀ ਅਪਡੇਟ ਹੈ ਕਿ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ, ਪਰ ਉਹ ਕਿਸ ਤਰੀਕੇ ਦਾ ਹੋਵੇਗਾ ਉਹਦੇ ਵਾਸਤੇ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਜਿਵੇਂ ਹੀ ਸਾਨੂੰ ਮੌਸਮ ਵਿਭਾਗ ਤੋਂ ਕੋਈ ਕਲੈਰਿਟੀ ਮਿਲੇਗੀ ਤਾਂ ਤੁਹਾਡੇ ਤੱਕ ਜਾਣਕਾਰੀ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਜਾਣਕਾਰੀ ਦੇਖਣ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ। ਅਗਲੀ ਜਾਣਕਾਰੀ ਜਦੋਂ ਪ੍ਰਾਪਤ ਹੁੰਦੀ ਹੈ ਤੁਹਾਡੇ ਤੱਕ ਮਿਲਦੇ ਹਾਂ। ਧੰਨਵਾਦ।